ਡੰਡੇ ਵਾਲਿਆ ਬਾਹਰ ਹੋ ਜਾ, ਬਾਹਰ ਹੋ ਜਾ ਡਾਂਗ ਵਾਲਿਆ, ਚੱਲ ਬਾਹਰ ਬਈ।
ਧੀਰਾ ਜਿੱਤ ਗਿਆ ਬਈ ਕੱਲੋ ਵਾਲੀਆ।
ਚੱਲ ਚੱਲ ਬਾਹਰ ਬਈ।
ਆ ਬਈ ਦੇਵਾ, ਇੱਧਰ ਆ ਬਈ। ਦੇਵਾ ਥਾਪਾ ਆ ਜਾਵੇ ਤੇ ਨਵੀਨ ਹਿਮਾਚਲ, ਨਵੀਨ ਪਹਿਲਵਾਨ ਹਿਮਾਚਲ ਤੇ ਦੇਵਾ ਥਾਪਾ, ਆ ਕੁਸ਼ਤੀ ਸਿਰੇ ਦੀ।
ਉਹ ਨੇਪਾਲੀ ਆ ਗਿਆ ਮਿੱਤਰੋ, ਇੱਕ ਵਾਰੀ ਜ਼ੋਰਦਾਰ ਤਾੜੀਆਂ।
ਆਹ ਦੇਖ ਲਓ ਬਈ ਦੇਵਾ ਥਾਪਾ ਨੇਪਾਲ ਵਾਲਾ। ਭਲਵਾਨੋ, ਛਿੰਝ ਨਾ ਖਰਾਬ ਕਰੋ, ਬਹੁਤ ਵਧੀਆ ਚੱਲਦੀ ਆ, ਸਾਨੂੰ ਕਰਾ ਲੈਣ ਦਿਓ ਕੁਸ਼ਤੀਆਂ ਜਿੰਨੀਆਂ ਚੱਲਦੀਆਂ। ਇਹ ਹੱਥ ਜੋੜ ਕੇ ਬੇਨਤੀ ਆ। ਆਹ ਜਿਹੜੀ ਕੁਸ਼ਤੀ ਆ ਬਾਈ, ਨੇਪਾਲ ਵਾਲਾ ਦੇਵਾ ਥਾਪਾ ਹੁਣ ਦੇ ਟਾਈਮ ਦੇ ਵਿੱਚ ਬਈ ਮੰਗ ਆ ਪੂਰੀ। ਇਹਦੇ ਰੈਫਰੀ ਕੌਣ ਆ ਜੀ ਪ੍ਰਧਾਨ ਜੀ? ਵੀਰਿੰਦਰ ਮੁਸ਼ਾਨਾ ਜੀ, ਰੈਫਰੀ ਆਪਾਂ ਜ਼ਰੂਰ ਇਹਨਾਂ ਦੇ। ਠੀਕ ਹੈ ਜੀ।
ਰੰਧਾਵਾ ਸਾਹਿਬ, ਇੱਕੋ ਮਿੰਟ ਲੈਣਾ। ਆਹ ਮੁੰਡੇ ਦੇ ਸੱਟ ਵੀ ਲੱਗੀ ਆ, 15 ਟਾਂਕੇ ਲੱਗੇ ਆ। ਇਹ ਹਰਦੋ ਥਲੇ ਵਾਲੇ ਮੱਖਣ ਦੇ ਸੱਦੇ ਤੇ ਪਹੁੰਚਾ। ਲੈ ਵੀ ਮੱਖਣ, ਇਹ ਤੇਰਾ ਪਿਆਰ ਆ। ਸਾਰੀ ਸੰਗਤ ਨੂੰ ਬੇਨਤੀ ਆ, ਮੱਲ ਵਾਸਤੇ ਇੱਕ ਵਾਰੀ ਤਾੜੀ ਮਾਰ ਦਿਓ, 15 ਟਾਂਕੇ ਵੀ ਲੱਗੇ ਆ। ਰੰਧਾਵਾ ਸਾਹਿਬ, ਕਰੋ ਗੱਲ।
ਆਹ ਨੇਪਾਲ ਵਾਲਾ ਦੇਵਾ, ਦੇਵਾ। ਇੱਧਰ ਲੜਕੀ ਪਰਮਜੀਤ ਕੌਰ ਆਈ ਆ ਬਾਈ, ਇਹਨਾਂ ਦੀ ਮਾਤਾ ਨੂੰ ਜਿਹੜਾ ਉਹ ਕੈਂਸਰ ਆ ਦਿਮਾਗ ਦਾ, ਰੋਜ਼ ਬੜਾ ਖਰਚਾ ਹੁੰਦਾ ਇਲਾਜ ਦੇ ਵਾਸਤੇ। ਜੋ ਇਦਾਂ ਦੇ ਮੇਲਿਆਂ ਤੇ ਜਾ ਕੇ 10, 20, 50 ਤੁਸੀਂ ਦਿੰਦੇ ਆ ਗੁਰਜੀਤ ਮਿੱਠੀ ਜੀ, ਉਹਦੇ ਨਾਲ ਹੀ ਉਹ ਇਲਾਜ ਚੱਲਦਾ। ਸੋ ਭੈਣ ਆਊਗੀ ਤੁਹਾਡੇ ਕੋਲ ਕਚਹਿਰੀ 'ਚ, ਜੋ ਵੀ 10, 20, 50 ਜ਼ਰੂਰ ਇਹਦੀ ਹੈਲਪ ਕਰਿਓ, ਇਹਦੀ ਮਾਤਾ ਦਾ ਇਲਾਜ ਜਿਹੜਾ ਉਹ ਹੋ ਜਾਊਗਾ। ਆਹ ਮੁਰਾਦ ਅਲੀ, ਆਹ ਸਾਹਮਣੇ ਮੁਰਾਦ ਅਲੀ।
ਰੰਧਾਵਾ ਸਾਹਿਬ, ਇੱਕ ਬੰਨੇ ਹਿਮਾਚਲ ਵਾਲਾ ਮੁੰਡਾ ਇੱਕ ਵਾਰੀ ਬਾਂਹ ਖੜ੍ਹੀ ਕਰੇ ਤੇ ਦੂਏ ਬੰਨੇ ਨੇਪਾਲੀ, ਨੇਪਾਲੀ ਕਹਿੰਦੇ।
ਹੈਲੋ।
ਸਾਹਿਬ।
ਪਹਿਲਵਾਨ ਜੀ।
ਆਹ ਕੁਸ਼ਤੀਆਂ ਛੁਡਾ ਦਿਓ ਜੀ ਹੁਣ।
ਜੀ।
ਕੁਸ਼ਤੀਆਂ ਛੁਡਾ ਦਿਓ ਰੰਧਾਵਾ ਸਾਹਿਬ।
ਕਰਾਉਣੀ ਆਪਾਂ ਨਾ, ਮੇਰਾ ਭਾਜੀ।
ਵੀਰ ਇੰਦਰ ਸਿੰਘ ਜੀ ਪ੍ਰਧਾਨ ਸਾਹਿਬ, ਹੱਥ ਜੋੜੀ ਕਰਾਓ ਜੀ।
ਗੋਪੀ, ਸਤਿਕਾਰ ਹੈ ਨਾ, ਆ ਕਰਾਓ। ਪਹਿਲਵਾਨ ਜੀ, ਮੇਰੇ ਭਰਾ ਆ ਤੁਸੀਂ, ਆਪਣੇ ਆਪ ਨਹੀਂ ਲੱਗਣਾ ਕਿਸੇ ਨੇ, ਜਿਹੜੀ ਕੁਸ਼ਤੀ ਮਾਈਕ ਤੋਂ ਅਨਾਉਂਸ ਨਾ, ਉਹ ਕਰਾਉਣੀ ਆ। ਲੈ ਬਾਈ ਦੇਵਾ ਤੇ ਨਾਲ ਮੁੰਡਾ ਹਿਮਾਚਲ ਵਾਲਾ ਨਵੀਨ। ਸੰਦੀਪ ਦੁੱਗਲ, ਅਗਲੀ ਕੁਸ਼ਤੀ ਤੁਹਾਡੀ ਆ, ਇਲਾਕੇ ਦਾ ਮੱਲ ਆ। ਲਓ, ਨੇਪਾਲ ਵਾਲੇ ਦੇ ਕੁਸ਼ਤੀ ਜਿਹੜੀ ਇਸ ਵੇਲੇ।
ਲੈ ਵੀ ਰੰਧਾਵਿਆ, ਚੋਟੀ ਦੀ ਕੁਸ਼ਤੀ ਹੋਣੀ ਆ। MalwaTV ਵਾਲਾ ਕਾਲਾ ਕੈਮਰਾ ਫੋਕਸ ਕਰ ਲਵੇ। ਲਾਲ ਰੰਗ ਦੇ ਲਕੋਟ ਵਿੱਚ ਮੁੰਡੇ ਨੂੰ ਨੇਪਾਲੀ ਨੇਪਾਲੀ ਕਹਿੰਦੇ ਆ ਤੇ ਦੂਏ ਬੰਨੇ ਰੰਧਾਵਿਆ ਐਕਸ਼ਨ ਵੱਜਣਗੇ ਪੂਰੇ, ਐਕਸ਼ਨ ਪੂਰੇ ਵੱਜਣਗੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ, ਉਹ ਜਾਮਣ ਤੇ ਚੜ੍ਹਦੀ ਆ। ਤਾਇਆ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਤਾਈ ਨੂੰ ਲੈ ਗਈ ਇੱਲ ਚੱਕ ਕੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੇ ਆ।
ਅੱਜ ਭਲਵਾਨੀ ਦੀ ਗੱਲ ਆ, ਭਲਵਾਨੀ ਦੀ। ਹਿਮਾਚਲ ਵਾਲਿਆ, ਨੇਪਾਲ ਵਾਲੇ ਦੇ ਛੱਡਦਾ ਬੋਲੀਆਂ ਬੋਲੀਆਂ। ਹਿਮਾਚਲ ਵਾਲਿਆ, ਐਦਾਂ ਨਹੀਂ। ਉਹ ਗੁਰਜੀਤ ਸਿੰਘ ਗਿੱਲ ਸਾਹਿਬ ਬੈਠੇ ਆ ਬਾਹਰ, ਇਹ ਕਬੱਡੀ ਵਾਲੇ ਆ, ਕਬੱਡੀ ਵਾਲੇ। ਲਓ ਸਰਪੰਚ ਸਾਹਿਬ,
ਉਹ ਚਪੇੜਾ ਮਾਰਦਾ ਖੇਲਦਾ ਤੂੰ ਓਏ, ਹੈ?
ਨਾ ਬਈ ਨਾ, ਉਹਨੇ ਇੱਕੋ ਹੀ ਛੱਡੀ, ਵੇਖ ਲਓ,
ਤੇ ਮੈਂ ਖੇਲਦਾ, ਸੱਟਾਂ ਲੱਗੀਆਂ, ਤੂੰ ਚਪੇੜਾ ਮਾਰਦਾ
ਇੱਕੋ ਹੀ ਛੱਡੀ, ਇੱਕੋ ਹੀ ਉਹਨੇ, ਇੱਕੋ ਹੀ, ਚਾਰਾਂ ਪੰਜਾਂ ਦੇ ਬਰਾਬਰ।
ਹੈਂ?
ਕਾਕਾ ਬੇਰਸ਼ਾਹ, ਉਹਨਾਂ ਦੇ ਫਾਦਰ ਕਰਨੈਲ ਸਿੰਘ ਜੀ ਅਮਰੀਕਾ।
ਉਹ ਠੀਕ ਹੈ ਨਾ, ਕੁਸ਼ਤੀ ਏਦਾਂ ਦੀ ਆ, ਏਦਾਂ ਦੀ ਕੁਸ਼ਤੀ ਆ ਬਈ, ਗੁੱਸਾ ਨਾ ਕਰਿਓ, ਇਹ ਕੁਸ਼ਤੀ ਏਦਾਂ ਦੀ ਆ।
ਪ੍ਰਧਾਨ ਸਾਹਿਬ ਬੇਨਤੀ ਹੈ, ਇੱਕ ਮਿੰਟ ਮੈਕ ਬੰਦ ਕਰ ਦਿਓ ਜੀ। ਇਹ ਨੇਪਾਲੀ ਨੇ ਹੁਣ ਸਿਰਾ ਕਰਾਉਣਾ ਫਲੇ ਵਾਲਿਆ।
ਓਏ
ਓਏ ਹੋਏ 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 ਹੋਏ,
ਆ ਇਹ ਕਿੱਥੇ ਚੱਲਾ ਹੁਣ, ਹੁਣ ਕਿੱਥੇ ਚੱਲਾ,
ਓਏ
ਕਿਤੇ
ਹੁਣ ਕਿੱਥੇ ਚੱਲਾ?
ਭਾਜੂ ਕਰਦਾ, ਭਾਜੂ ਭਾਜੂ ਕਰਦਾ ਭਾਜੂ।
ਪਿਆ
ਉਹ ਜੇ
ਤਾੜੀ ਮਾਰ ਦੋ ਬਾਈ, ਦੇਵੇ ਥਾਪੇ ਦੇ ਵਾਸਤੇ ਤਾੜੀ ਮਾਰ ਦਿਓ। ਦੇਖੋ ਛੁੱਟ ਛੁੱਟ ਦੌੜਦਾ ਸੀ, ਭੱਜ ਭੱਜ ਕੇ, ਭੱਜ ਭੱਜ ਦੌੜਦਾ ਸੀਗਾ, ਪਰ ਉਹਨੇ ਨੇਪਾਲ ਵਾਲੇ ਨੇ ਆਪਣਾ ਕੰਮ ਕਰ ਦਿੱਤਾ।
ਉਹ ਬੋਦਲਾ,
ਬੋਲ ਕੇ ਸਰਪੰਚ ਸਾਹਿਬ, ਜੇ ਕਿਹਾ ਪ੍ਰਧਾਨ ਜੀ ਤੁਹਾਡੇ ਬੋਲ ਪਕਾਉਣ ਆਇਆ, ਸੋ ਆਪਾਂ ਇੱਕ ਗੇੜੀ ਜ਼ਰੂਰ। 15 ਟਾਂਕੇ ਲੱਗੇ ਆ ਜੀ, 15 ਟਾਂਕੇ ਆ, ਛੋਟੇ ਛੋਟੇ ਟਾਂਕੇ 15, ਸੋ ਸੱਟ ਗੰਭੀਰ ਲੱਗੀ ਆ। ਮਖਲਾ ਨਾਲ ਲੈ ਕੇ ਇੱਕ ਵਾਰੀ ਗੇੜੀ ਲਵਾ ਲਈਏ, ਹਨਾ? ਬਿਲਕੁਲ ਜੀ, ਬਿਲਕੁਲ ਠੀਕ ਆ ਜੀ।
ਬਿਲਕੁਲ ਨੇਪਾਲ ਵਾਲਾ ਦੇਵਾ ਥਾਪਾ ਰੰਧਾਵਾ ਜੀ ਪਿਛਲੇ ਦਿਨੀ ਸੱਟ ਚੋਟ ਲੱਗ ਗਈ ਸੀ ਤੇ ਪਰ ਵਾਪਸੀ ਕਰ ਰਿਹਾ ਅਖਾੜੇ ਦੇ ਵਿੱਚ ਆਇਆ ਲਾਡੀ ਮੰਗੂ ਤੇ ਦੂਸਰੇ ਪਾਸੇ।
ਦੀਪੂ ਪਹਿਲਵਾਨ ਤੇ ਗਗਨ ਪਹਿਲਵਾਨ ਆਓ ਬਈ ਜਲਦੀ ਖਾੜੇ 'ਚ। ਦੀਪੂ ਜੋਗੀਆਣਾ ਤੇ ਨਾਲ ਗਗਨ ਪਹਿਲਵਾਨ ਕਿੱਧਰ ਆ ਜੀ? ਗਗਨ ਜੀ ਆ ਬਈ, ਗਗਨ, ਗਗਨ ਤੇਰੀ ਦੀਪੂ ਪਹਿਲਵਾਨ ਦੇ ਨਾਲ ਕੁਸ਼ਤੀ ਆ, ਇੱਧਰ ਆਇਆ ਜੀ ਤੁਸੀਂ ਆ ਜੋੜਾ, ਇੱਧਰ ਆ ਬੱਲਾ ਤੂੰ। ਬੱਗਾ ਆ ਗਿਆ। ਮੰਗੂ ਪਹਿਲਵਾਨ ਜੀ ਕਿੱਥੇ ਗਏ? ਮੰਗੂ ਆ ਜਾ ਬਈ, ਮੰਗੂ ਗੜਦੀ ਬਾਲ ਵਾਲਾ ਮੰਗੂ ਆ।
ਕੰਡੇ ਵਾਲਿਆ ਬਾਹਰ ਹੋ ਜਾ, ਬਾਹਰ ਹੋ ਜਾ, ਡਾਂਗ ਵਾਲਿਆ, ਚੱਲ ਬਾਹਰ ਬਈ,
ਹਾਂ, ਧੀਰਾ ਜਿੱਤ ਗਿਆ ਬਈ ਕੱਲੋ ਵਾਲੀਆ।
ਚੱਲ ਚੱਲ ਬਾਹਰ ਬਈ।
ਆ ਬਈ ਦੇਵਾ, ਇੱਧਰ ਆ ਬਈ, ਦੇਵਾ ਥਾਪਾ ਆ ਜਾਵੇ ਤੇ ਨਵੀਨ ਹਿਮਾਚਲ, ਨਵੀਨ ਪਹਿਲਵਾਨ ਹਿਮਾਚਲ ਤੇ ਦੇਵਾ ਥਾਪਾ ਆ ਕੁਸ਼ਤੀ ਸਿਰੇ ਦੀ।
ਉਹ ਨੇਪਾਲੀ ਆ ਗਿਆ ਮਿੱਤਰੋ, ਇੱਕ ਵਾਰੀ ਜ਼ੋਰਦਾਰ ਤਾੜੀਆਂ।
ਆਹ ਦੇਖ ਲਓ ਬਈ ਦੇਵਾ ਥਾਪਾ ਨੇਪਾਲ ਵਾਲਾ। ਪਹਿਲਵਾਨੋ ਛਿੰਝ ਨਾ ਖਰਾਬ ਕਰੋ, ਬਹੁਤ ਵਧੀਆ ਚੱਲਦੀ ਆ, ਸਾਨੂੰ ਕਰਾ ਲੈਣ ਦਿਓ ਕੁਸ਼ਤੀਆਂ ਜਿੰਨੀਆਂ ਚੱਲਦੀਆਂ। ਇਹ ਹੱਥ ਜੋੜ ਕੇ ਬੇਨਤੀ ਆ। ਆਹ ਜਿਹੜੀ ਕੁਸ਼ਤੀ ਆ ਬਾਈ ਨੇਪਾਲ ਵਾਲਾ ਦੇਵਾ ਥਾਪਾ ਹੁਣ ਦੇ ਟਾਈਮ ਦੇ ਵਿੱਚ ਬਈ ਮੰਗਾ ਪੂਰੀ। ਇਹਦੇ ਰੈਫਰੀ ਕੌਣ ਆ ਜੀ ਪ੍ਰਧਾਨ ਜੀ? ਵੀਰਿੰਦਰ ਮੁਸ਼ਾਨਾ ਜੀ ਰੈਫਰੀ ਆਪਾਂ ਜ਼ਰੂਰ ਇਹਨਾਂ ਦੇ। ਠੀਕ ਹੈ ਜੀ।
ਰੰਧਾਵਾ ਸਾਹਿਬ ਇੱਕੋ ਮਿੰਟ ਲੈਣਾ।
ਆ ਮੁੰਡੇ ਦੇ ਸੱਟ ਵੀ ਲੱਗੀ ਆ, 15 ਟਾਂਕੇ ਲੱਗੇ ਆ। ਇਹ ਹਰਦੋ ਥਲੇ ਵਾਲੇ ਮੱਖਣ ਦੇ ਸੱਦੇ ਤੇ ਪਹੁੰਚਾ। ਲੈ ਵੀ ਮੱਖਣ, ਇਹ ਤੇਰਾ ਪਿਆਰ ਆ। ਸਾਰੀ ਸੰਗਤ ਨੂੰ ਬੇਨਤੀ ਆ, ਮੱਲ ਵਾਸਤੇ ਇੱਕ ਵਾਰੀ ਤਾੜੀ ਮਾਰ ਦਿਓ। 15 ਟਾਂਕੇ ਵੀ ਲੱਗੇ ਆ। ਰੰਧਾਵਾ ਸਾਹਿਬ ਕਰੋ ਗੱਲ।
ਆਓ ਨੇਪਾਲ ਵਾਲਾ ਦੇਵਾ ਦੇਵਾ। ਇਧਰ ਲੜਕੀ ਪਰਮਜੀਤ ਕੌਰ ਆਈ ਆ ਬਾਈ, ਇਹਨਾਂ ਦੀ ਮਾਤਾ ਨੂੰ ਜਿਹੜਾ ਉਹ ਕੈਂਸਰ ਆ ਦਿਮਾਗ ਦਾ, ਰੋਜ਼ ਬੜਾ ਖਰਚਾ ਹੁੰਦਾ ਇਲਾਜ ਦੇ ਵਾਸਤੇ। ਜੋ ਇਦਾਂ ਦੇ ਮੇਲਿਆਂ ਤੇ ਜਾ ਕੇ 10 ਵੀਹ 50 ਤੁਸੀਂ ਦਿੰਦੇ ਆ ਗੁਰਜੀਤ ਮਿੱਠੀ ਜੀ, ਉਹਦੇ ਨਾਲ ਹੀ ਉਹ ਇਲਾਜ ਚੱਲਦਾ। ਸੋ ਭੈਣ ਆਊਗੀ ਤੁਹਾਡੇ ਕੋਲ ਕਚਹਿਰੀ 'ਚ, ਜੋ ਵੀ 10 ਵੀਹ 50 ਜ਼ਰੂਰ ਇਹਦੀ ਹੈਲਪ ਕਰਿਓ, ਇਹਦੀ ਮਾਤਾ ਦਾ ਇਲਾਜ ਜਿਹੜਾ ਉਹ ਹੋ ਜਾਊਗਾ। ਆਓ ਮੁਰਾਦ ਅਲੀ, ਆਓ ਸਾਹਮਣੇ ਮੁਰਾਦ ਅਲੀ ਤੇ ਜਿੰਦੂ।
ਰੰਧਾਵਾ ਸਾਹਿਬ, ਇੱਕ ਬੰਨੇ ਹਿਮਾਚਲ ਵਾਲਾ ਮੁੰਡਾ ਇੱਕ ਵਾਰੀ ਬਾਂਹ ਖੜੀ ਕਰੇ ਤੇ ਦੂਏ ਬੰਨੇ ਨੇਪਾਲੀ ਨੇਪਾਲੀ ਕਹਿੰਦੇ। ਪ੍ਰਧਾਨ ਸਾਹਿਬ, ਆ ਕੁਸ਼ਤੀਆਂ ਛਡਾ ਦਿਓ ਜੀ, ਹੁਣ ਕੁਸ਼ਤੀਆਂ ਛਡਾ ਦਿਓ ਰੰਧਾਵਾ ਸਾਰੀਆਂ।
ਹੈਲੋ ਪਹਿਲਵਾਨ ਜੀ, ਇੱਕ ਜੀ ਪਹਿਲਵਾਨ ਜੀ, ਭਾਜੀ ਇਹ ਤੋਂ ਬਾਅਦ ਕਰਾਉਣੀ ਆਪਾਂ ਨਾ, ਮੇਰਾ ਭਾਜੀ ਪਿਆਰ ਆ, ਸਤਿਕਾਰ ਆ, ਗੋਪੀ ਸਤਿਕਾਰ ਹੈ ਨਾ, ਆ ਕਰਾਓ ਪਹਿਲਵਾਨ ਜੀ, ਮੇਰੇ ਭਰਾ ਆ ਤੁਸੀਂ, ਆਪਣੇ ਆਪ ਨਹੀਂ ਲੱਗਣਾ ਕਿਸੇ ਨੇ, ਜਿਹੜੀ ਕੁਸ਼ਤੀ ਮਾਈਕ ਤੋਂ ਅਨਾਉਂਸ ਨਾ ਉਹ ਕਰਾਉਣੀ ਆ।
ਵੀਰ ਇੰਦਰ ਸਿੰਘ ਜੀ ਪ੍ਰਧਾਨ ਸਾਹਿਬ, ਹੱਥ ਜੋੜੀ ਕਰਾਓ ਜੀ।
ਲੈ ਬਾਈ ਦੇਵਾ ਤੇ ਨਾਲ ਮੁੰਡਾ ਹਿਮਾਚਲ ਵਾਲਾ ਨਵੀਨ ਸੰਦੀਪ ਦੁੱਗਲ, ਅਗਲੀ ਕੁਸ਼ਤੀ ਤੁਹਾਡੀ ਆ, ਇਲਾਕੇ ਦਾ ਮਾਲਾ। ਲਓ ਨੇਪਾਲ ਵਾਲੇ ਦੇ ਕੁਸ਼ਤੀ ਜਿਹੜੀ ਇਸ ਵੇਲੇ।
ਲੈ ਵੀ ਰੰਧਾਵਿਆ, ਚੋਟੀ ਦੀ ਕੁਸ਼ਤੀ ਹੋਣੀ ਆ। MalwaTV ਵਾਲਾ ਕਾਲਾ ਕੈਮਰਾ ਫੋਕਸ ਕਰ ਲਵੇ। ਲਾਲ ਰੰਗ ਦੇ ਲਕੋਟ ਵਿੱਚ ਮੁੰਡੇ ਨੂੰ ਨੇਪਾਲੀ ਨੇਪਾਲੀ ਕਹਿੰਦੇ ਆ ਤੇ ਦੂਏ ਬੰਨੇ ਰੰਧਾਵਿਆ ਐਕਸ਼ਨ ਵੱਜਣਗੇ ਪੂਰੇ, ਐਕਸ਼ਨ ਪੂਰੇ ਵੱਜਣਗੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ, ਉਹ ਜਾਮਣ ਤੇ ਚੜ੍ਹਦੀ ਆ। ਤਾਇਆ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਤਾਈ ਨੂੰ ਲੱਗੀ ਇੱਲ ਚੱਕ ਕੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੇ ਆ।
ਅੱਜ ਭਲਵਾਨੀ ਦੀ ਗੱਲ ਆ, ਭਲਵਾਨੀ ਦੀ। ਹਿਮਾਚਲ ਵਾਲਿਆ ਨੇਪਾਲ ਵਾਲੇ ਦੇ ਛੱਡਣਾ ਬੋਲੀਆਂ ਬੋਲੀਆਂ। ਹਿਮਾਚਲ ਵਾਲਿਆ ਐਦਾਂ ਨਹੀਂ, ਉਹ ਗੁਰਜੀਤ ਸਿੰਘ ਗਿੱਲ ਸਾਹਿਬ ਬੈਠੇ ਆ ਬਾਹਰ, ਇਹ ਕਬੱਡੀ ਵਾਲੇ ਆ, ਕਬੱਡੀ ਵਾਲੇ। ਲਓ ਸਰਪੰਚ ਸਾਹਿਬ
ਉਹ ਚਪੇੜਾਂ ਮਾਰਦਾ ਖੇਲਦਾ ਤੂੰ ਓਏ, ਹੈਂ?
ਨਾਮ ਹੀ ਨਾ ਉਹਨੇ ਕੋਈ ਛੱਡੀ, ਵੇਖ ਲਓ,
ਕਿੱਦਾਂ ਮੈਂ ਖੇਲਦਾ, ਸੱਟਾਂ ਲੱਗੀਆਂ, ਤੂੰ ਚਪੇੜਾਂ ਮਾਰਦਾ
ਇੱਕੋ ਹੀ ਛੱਡੀ, ਇੱਕੋ ਹੀ ਉਹਨੇ, ਇੱਕੋ ਹੀ, ਚਾਰਾਂ ਪੰਜਾਂ ਦੇ ਬਰਾਬਰ।
ਹੈਂ?
ਕਾਕਾ ਬੇਰਸ਼ਾਹ, ਉਹਨਾਂ ਦੇ ਫਾਦਰ ਕਰਨੈਲ ਸਿੰਘ ਜੀ ਅਮਰੀਕਾ।
ਉਹ ਠੀਕ ਹੈ, ਇਹਨਾਂ ਦੀ ਕੁਸ਼ਤੀ ਏਦਾਂ ਦੀ ਆ, ਏਦਾਂ ਦੀਆਂ ਕੁਸ਼ਤੀ ਆ ਬਈ, ਗੁੱਸਾ ਨਾ ਕਰਿਓ, ਇਹ ਕੁਸ਼ਤੀ ਏਦਾਂ ਦੀ ਆ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਮੈਂ ਪ੍ਰਧਾਨ ਸਾਹਿਬ ਬੇਨਤੀ ਆ, ਇੱਕ ਮਿੰਟ ਮੈਕ ਬੰਦ ਕਰ ਦਿਓ ਜੀ। ਇਹ ਨੇਪਾਲੀ ਨੇ ਹੁਣ ਸਿਰਾ ਕਰਾਉਣਾ ਹਰਦੋ ਥਲੇ ਵਾਲਿਆ।
ਓਏ
ਓਏ ਹੋਏ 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 ਹੋਏ,
ਆ ਇਹ ਕਿੱਥੇ ਚੱਲਾ ਹੁਣ? ਹੁਣ ਕਿੱਥੇ ਚੱਲਾ?
ਕਿਤੇ ਭਾਜੂ ਕਰਦਾ, ਭਾਜੂ
ਹੁਣ ਕਿੱਥੇ ਚੱਲਾ?
ਪਿਆ
ਭਾਜੂ ਕਰਦਾ ਭਾਜੂ।
ਉਹ ਜੇ ਤਾੜੀ ਮਾਰ ਦਿਓ ਬਾਈ, ਦੇਵੇ ਥਾਪੇ ਦੇ ਵਾਸਤੇ ਤਾੜੀ ਮਾਰ ਦਿਓ। ਦੇਖੋ ਛੁੱਟ ਛੁੱਟ ਦੌੜਦਾ ਸੀ, ਭੱਜ ਭੱਜ ਕੇ, ਭੱਜ ਭੱਜ ਦੌੜਦਾ ਸੀਗਾ, ਪਰ ਉਹਨੇ ਨੇਪਾਲ ਵਾਲੇ ਨੇ ਆਪਣਾ ਕੰਮ ਕਰ ਦਿੱਤਾ।
ਉਹ ਬੋਦਲਾ।
ਬੋਲ ਜੇ ਸਰਪੰਚ ਸਾਹਿਬ, ਜੇ ਕਿਹਾ ਪ੍ਰਧਾਨ ਜੀ ਤੁਹਾਡੇ ਬੋਲ ਪਕਾਉਣ ਆਇਆ, ਸੋ ਆਪਾਂ ਇੱਕ ਗੇੜੀ ਜ਼ਰੂਰ। 15 ਟਾਂਕੇ ਲੱਗੇ ਆ ਜੀ, 15 ਟਾਂਕੇ ਆ, ਛੋਟੇ ਛੋਟੇ ਟਾਂਕੇ 15। ਸੋ ਸੱਟ ਗੰਭੀਰ ਲੱਗੀ ਆ। ਮਖਲਾ ਨਾਲ ਲੈ ਕੇ ਇੱਕ ਵਾਰੀ ਗੇੜੀ ਲਵਾ ਲਈਏ, ਹੈ ਨਾ? ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਬਿਲਕੁਲ ਨੇਪਾਲ ਵਾਲਾ ਦੇਵਾ ਥਾਪਾ ਰੰਧਾਵਾ ਜੀ ਪਿਛਲੇ ਦਿਨੀ ਸੱਟ ਚੋਟ ਲੱਗ ਗਈ ਸੀ ਤੇ ਪਰ ਵਾਪਸੀ ਕਰ ਰਿਹਾ ਅਖਾੜੇ ਦੇ ਵਿੱਚ ਆਇਆ ਲਾਡੀ ਮੰਗੂ ਤੇ ਦੂਸਰੇ ਪਾਸੇ
ਦੀਪੂ ਪਹਿਲਵਾਨ ਤੇ ਗਗਨ ਪਹਿਲਵਾਨ। ਆਓ ਬਈ ਜਲਦੀ ਅਖਾੜੇ 'ਚ। ਦੀਪੂ ਜੋਗੀਆਣਾ ਤੇ ਨਾਲ ਗਗਨ ਪਹਿਲਵਾਨ। ਕਿੱਧਰ ਆ ਜੀ ਗਗਨ ਜੀ? ਆ ਬਈ ਗਗਨ, ਗਗਨ ਤੇਰੀ ਦੀਪੂ ਪਹਿਲਵਾਨ ਦੇ ਨਾਲ ਕੁਸ਼ਤੀ ਹੈ। ਇੱਧਰ ਆਇਆ ਜੀ ਤੁਸੀਂ, ਆ ਜੋੜਾ ਇੱਧਰ ਆ ਬੱਲਾ ਤੂੰ। ਬੱਗਾ ਆ ਗਿਆ। ਮੰਗੂ ਪਹਿਲਵਾਨ ਜੀ ਕਿੱਥੇ ਗਏ? ਮੰਗੂ ਆ ਜਾ ਬਈ ਮੰਗੂ, ਗੜ੍ਹਦੀ ਬਾਲ ਵਾਲਾ ਮੰਗੂ ਆ।